ਬੈਂਕ ਦੇ ਵਿੱਚ ਪਏ ਲੋਕਾਂ ਦੇ ਪੈਸੇ ਲੁੱਟ ਕੇ ਬੈਂਕ ਮੈਨੇਜਰ ਹੋਇਆ ਫਰਾਰ।
ਤੁਹਾਨੂੰ ਦੱਸਣ ਨੂੰ ਸਾਨੂੰ ਸ਼ਰਮ ਆਉਂਦੀ ਹੈ ਵੀ ਸਾਨੂੰ ਚਾਹ ਪੱਤੀ ਖੰਡ ਜੋਗੇ ਪੈਸੇ ਵੀ ਨਹੀਂ ਹੈ ਜੀ ਸਾਡੇ ਕੋਲ ਜੀ, ਨਾ ਮੇਰੇ ਕੋਲ ਹੈ ਜੀ।
ਕੀ ਗੱਲ ਹੋ ਗਈ, ਬੈਂਕ ਚ ਆਏ ਤੁਸੀਂ?
ਬੈਂਕ 'ਚ ਆਏ ਜੀ, ਪੈਸੇ ਲੈਣ ਆਏ ਸੀਗੇ ਜੀ, ਉਹਦੇ ਫਰੋਡ ਕਰਕੇ ਜੀ।
ਕਿੰਨੇ ਪੈਸੇ ਤੁਹਾਡੇ?
20,74,000 ਜੀ।
ਅੱਛਾ, ਕਾਹਦੇ ਵਾਸਤੇ ਤੁਸੀਂ ਲੈਣ ਆਏ ਸੀ ਪੈਸੇ?
ਮੇਰੀ ਸਿਸਟਰ ਦੀ ਮੈਰਿਜ ਹੈ ਜੀ, ਉਹਦੇ ਕਰਕੇ ਲੈਣ ਆਏ ਸੀਗਾ, ਹੁਣ ਅਕਾਊਂਟ 'ਚ ਹੈ ਹੀ ਨਹੀਂ ਪੈਸੇ।
ਤੁਹਾਨੂੰ ਦੱਸਦੇ ਕਿ ਖਬਰ ਮੋਹਾਲੀ ਦੀ ਹੈ, ਜਿੱਥੇ ਮੋਹਾਲੀ ਦੇ ਵਿੱਚ ਪਿੰਡ ਬਾਂਸੇਪੁਰ ਦੇ ਵਿੱਚ ਇੱਕ ਐਕਸਿਸ ਬੈਂਕ ਦੀ ਬ੍ਰਾਂਚ ਦੇ ਵਿੱਚ ਕਰੋੜਾਂ ਰੁਪਏ ਗਬਨ ਹੋਣ ਦਾ ਮਾਮਲਾ ਸਾਹਮਣੇ ਆਇਆ ਤੇ ਪਿੰਡ ਦੇ ਲੋਕਾਂ ਦਾ ਆਰੋਪ ਹੈ ਕਿ ਬੈਂਕ ਦਾ ਮੈਨੇਜਰ ਉਹਨਾਂ ਦੇ ਪੈਸੇ ਲੈ ਕੇ ਫਰਾਰ ਹੋ ਗਿਆ। ਲੋਕਾਂ ਨੇ ਦੱਸਿਆ ਕਿ ਉਹਨਾਂ ਦੇ ਖਾਤਿਆਂ ਦੇ ਨਾਲ ਬੈਂਕ ਮੈਨੇਜਰ ਨੇ ਆਪਣਾ ਨੰਬਰ ਜੋੜਿਆ ਹੋਇਆ ਸੀ, ਤਾਂ ਜਦੋਂ ਉਹਨਾਂ ਦੇ ਅਕਾਊਂਟ ਦੇ ਵਿੱਚੋਂ ਪੈਸੇ ਡੈਬਿਟ ਹੁੰਦੇ ਸੀ ਤਾਂ ਉਹਨਾਂ ਨੂੰ ਕੋਈ ਵੀ ਮੈਸੇਜ ਨਹੀਂ ਆਉਂਦਾ ਸੀ। ਤਾਂ ਜਦੋਂ ਅੱਜ ਪੈਸੇ ਲੈਣ ਗਏ ਤਾਂ ਦੇਖਿਆ ਕਿ ਖਾਤੇ ਦੇ ਵਿੱਚ ਕੋਈ ਵੀ ਪੈਸਾ ਨਹੀਂ ਸੀ, ਤੇ ਜਿਸ ਤੋਂ ਬਾਅਦ ਬੈਂਕ ਮੈਨੇਜਰ ਨੂੰ ਫੋਨ ਕੀਤਾ ਤਾਂ ਬੈਂਕ ਮੈਨੇਜਰ ਦਾ ਫੋਨ ਬੰਦ ਆ ਰਿਹਾ, ਤੇ ਜਿਸ ਤੋਂ ਬਾਅਦ ਪੁਲਿਸ ਨੇ ਉਸ ਮੈਨੇਜਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ।
ਕਿਆ ਨਾਮ ਹੈ ਜੀ ਆਪਣਾ?
ਮੇਰਾ ਜਗਤਾਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਬਾਂਸੇਪੁਰ ਜੀ।
ਅੱਛਾ, ਬੈਂਕ ਚ ਆਏ ਹੋ ਤੁਸੀਂ, ਕੀ ਹੈ ਮਾਮਲਾ ਪੂਰਾ?
ਉਹ ਸਾਡੇ ਜੀ ਮੈਨੇਜਰ ਨੇ ਕਢਾ ਲਏ ਜੀ 30 ਲੱਖ 31।
30 ਲੱਖ ਰੁਪਏ ਤੁਹਾਡਾ?
ਹਾਂਜੀ, 30।
ਕਦੋਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਕੱਲੇ ਪਤਾ ਲੱਗਿਆ ਜੀ।
ਹੁਣ ਕੀ ਕਾਰਵਾਈ ਮੰਗਦੇ ਜੀ?
ਅਸੀਂ ਪੈਸਾ ਵਾਪਸ ਮੰਗਦੇ, ਬੈਂਕ ਨੂੰ ਦਿਆ ਪੁਲਿਸ ਨੂੰ ਅਸੀਂ ਉਹ ਦਿੱਤੀ ਆ, ਉਹ ਸਾਡੇ ਕੰਨੀ ਤੇ ਤਾਂ FIR launch ਹੀ ਨਹੀਂ ਕਰੀ ਉਹਨਾਂ ਨੇ।
ਪੁਲਿਸ ਕੀ ਕਹਿ ਰਹੀ ਹੈ? ਅੱਛਾ, ਕਿਹਦੇ ਕਿਹਦੇ ਤਰਫੋਂ ਕਰੀ ਹੈ ਫਿਰ?
ਉਹਨਾਂ ਨੇ ਉਹ ਮੈਕਸ ਵਾਲਿਆਂ ਕੰਨੀ ਤੇ ਕਰ।
ਮੈਕਸਲ ਤਰਫੋਂ ਕਰੋ, ਤੁਹਾਡੇ ਵੱਲੋਂ ਰਿਪੋਰਟ ਕੋਈ ਨਹੀਂ?
ਸਾਡੇ ਕੰਨੀ ਕੋਈ ਨਹੀਂ, ਅਸੀਂ ਦਰਖਾਸਤਾਂ ਜ਼ਰੂਰ ਦੇ ਦਿੱਤੀ।
ਇੱਥੇ ਬੈਂਕ ਦੇ ਜਿਹੜੇ ਅਫਸਰ ਵੀ ਹੋਰ ਵੀ ਆਏ ਹੋਏ ਨੇ, ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਉਹ ਕੁਝ ਨਹੀਂ ਹਲੇ ਜੀ ਦੱਸ ਰਹੇ ਉਹ। ਹਾਂਜੀ।
ਖਰਚੇ ਵਾਸਤੇ ਤਾਂ ਮਾੜੇ ਮੋਟੇ ਪੈਸੇ ਦੇ ਦਿਓ ਜੀ। ਇਹ ਸਾਡੇ ਜ਼ਿਮੀਂਦਾਰ ਭਰਾ ਹੈ ਜੀ, ਇਹਨਾਂ ਕੋਲ ਮਤਲਬ ਤੁਹਾਨੂੰ ਦੱਸਣ ਨੂੰ ਸਾਨੂੰ ਸ਼ਰਮ ਆਉਂਦੀ ਹੈ ਵੀ ਸਾਨੂੰ ਚਾਹ ਪੱਤੀ ਖੰਡ ਜੋਗੇ ਪੈਸੇ ਵੀ ਨਹੀਂ ਹੈ ਜੀ ਸਾਡੇ ਕੋਲ ਜੀ, ਨਾ ਮੇਰੇ ਕੋਲ ਹੈ ਜੀ।
1 ਕਰੋੜ 4 ਲੱਖ ਰੁਪਏ ਚੋਂ 5400 ਰੁਪਇਆ ਕਿਆ ਕਰੂਗਾ ਜੀ ਬੰਦਾ?
ਸੇਫ ਨਹੀਂ ਮੰਨਦੇ ਹੁਣ ਬੈਂਕ ਚ ਤਾਂ ਤੁਹਾਡੇ ਨਾਲ ਫਰਾਡ ਹੋਇਆ।
ਇਹ ਸੇਫ ਹੈ ਜੀ? ਇਹ ਕੋਈ ਸੇਫ ਨਹੀਂ ਹੈ।
ਬਾਈ ਜੀ, ਕਿਹੜਾ ਪਿੰਡ ਤੁਹਾਡਾ?
ਚਾੜ ਮਾਜਰੇ ਜੀ।
ਕੀ ਗੱਲ ਹੋ ਗਈ, ਬੈਂਕ ਚ ਆਏ ਤੁਸੀਂ?
ਬੈਂਕ 'ਚ ਆਏ ਜੀ, ਪੈਸੇ ਲੈਣ ਆਏ ਸੀਗੇ ਜੀ, ਉਹਦੇ ਫਰੋਡ ਕਰਕੇ ਜੀ।
ਕਿੰਨੇ ਪੈਸੇ ਤੁਹਾਡੇ?
20,74,000 ਜੀ।
ਅੱਛਾ, ਕਾਹਦੇ ਵਾਸਤੇ ਤੁਸੀਂ ਲੈਣ ਆਏ ਸੀ ਪੈਸੇ?
ਮੇਰੀ ਸਿਸਟਰ ਦੀ ਮੈਰਿਜ ਹੈ ਜੀ, ਉਹਦੇ ਕਰਕੇ ਲੈਣ ਆਏ ਸੀਗਾ, ਹੁਣ ਅਕਾਊਂਟ 'ਚ ਹੈ ਹੀ ਨਹੀਂ ਪੈਸੇ, ਕਿੱਥੋਂ
ਹੁਣ ਤੁਸੀਂ ਬੈਂਕ ਵਾਲਿਆਂ ਨਾਲ ਗੱਲਬਾਤ ਕੀਤੀ, ਜਿਹੜੇ ਮੁਲਾਜ਼ਮ ਆਏ ਹੋਏ ਨੇ?
ਇਹ ਕਹਿੰਦੇ ਜੀ ਆਉਂਗੇ, ਹੁਣ ਇਹਨਾਂ ਨਾਲ ਤਾਂ ਕੋਈ ਗੱਲ ਹੀ ਨਹੀਂ ਚੱਲ ਰਹੀ।
ਇਹ ਪੁਲਿਸ ਵਾਲੇ ਪਹੁੰਚੇ ਹੋਏ ਨੇ, ਪੁਲਿਸ ਤੋਂ ਕੀ ਕਾਰਵਾਈ ਮੰਗਦੇ?
ਸਾਡੀ ਕੋਈ ਸੁਣਾਈ ਨਹੀਂ ਹੋਈ ਜੀ ਹਲੇ ਤੱਕ। ਅਸੀਂ ਸੁਣਾਈ ਚਾਹੁੰਦੇ ਹਾਂ, ਸਾਡੇ ਪੈਸੇ ਵਾਪਸ ਕੀਤੇ ਜਾਣ।